ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਚੇਰ ਸਿੰਘ ਕਲਸੀ ਦੇ ਹੱਕ ਵਿੱਚ ਰੱਖੀ ਗਈ ਕਲਨੌਰ ਰੈਲੀ ਵਿੱਚ ਜਿੱਥੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਪਹੁੰਚਣਾ ਸੀ ਉਸ ਰੈਲੀ ਵਿੱਚ ਜ਼ਿਲ੍ਹਾ ਕਿਸਾਨ ਵਿੰਗ ਦੇ ਉਹ ਪ੍ਰਧਾਨ ਗੁਰਪ੍ਰੀਤ ਸਿੰਘ ਗੁਰਾਇਆ ਵੱਡਾ ਕਾਫਿਲਾ ਲੈ ਕੇ ਪੁੱਜੇ ਇਸ ਮੌਕੇ ਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਕਿ ਹੁਣ ਤੱਕ ਪਹਿਲੀਆਂ ਸਰਕਾਰਾਂ ਨੇ ਲੋਕਾਂ ਨਾਲ ਬਹੁਤ ਥੱਗੀ ਮਾਰੀ ਹੈ ਇਸ ਲਈ ਅਸੀਂ ਪੱਕੇ ਤੌਰ ਤੇ ਮਨ ਬਣਾ ਲਿਆ ਹੈ ਕਿ ਹਲਕਾ ਗੁਰਦਾਸਪੁਰ ਤੋਂ ਅਮਨ ਛੇਰ ਸਿੰਘ ਕਲਸੀ ਦੇ ਹੱਕ ਵਿੱਚ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰਾਂਗੇ ਇਸ ਦੇ ਲਈ ਅੱਜ ਪਿੰਡ ਰਹੀਮਾਬਾਦ ਤੋਂ ਪੰਜ ਤੋਂ ਸੱਤ ਟਰਾਲੀਆਂ ਤੇ ਮੋਟਰਸਾਈਕਲਾਂ ਦਾ ਵੱਡਾ ਜੱਥਾ ਲੈ ਕੇ ਉਹਨਾਂ ਕਲਾ ਨੌਰ ਰੈਲੀ ਵਿੱਚ ਸ਼ਿਰਕਤ ਕੀਤੀ ਜੀ ਤੁਹਾਡੇ ਦਰਸ਼ਕ ਦੇਖ ਰਹੇ ਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੀ ਜਿੱਦਾਂ ਸਾਰੇ ਜਾਣਦੇ ਹੋ ਕਿ ਅੱਜ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਸਾਡੇ ਕਲਾਨੌਰ ਦੇ ਵਿੱਚ ਇੱਕ ਵਿਸ਼ਾਲ ਰੈਲੀ ਕਰਨ ਜਾ ਰਹੇ ਆ ਉਸ ਦੇ ਸਬੰਧ ਦੇ ਵਿੱਚ ਆਪਾਂ ਜਿਹੜੀ ਇਹ ਸੰਗਤ ਇਹਨੂੰ ਨਾਲ ਲੈ ਕੇ ਜਾ ਰਹੇ ਆ ਕੁਝ ਆ ਤੁਸੀਂ ਦੇਖ ਹੀ ਲਿਆ ਸਾਰਾ ਕੁਝ ਵੀਡੀਓ ਵੀ ਤੁਹਾਡੇ ਕੋ ਆ ਗਈ ਏ ਸਾਰੀ ਤੁਸੀਂ ਆਪਣਾ ਅੱਖੀਂ ਦੇਖ ਲਿਆ ਵੀ ਅਸੀਂ ਘੜ ਤੋਂ ਘਟ ਆ ਪੰਜ ਟਰਾਲੀਆਂ ਲੈ ਕੇ ਤੇ ਆਪਾਂ ਜਿਹੜੀ ਜਥੇ ਦੇ ਵਿੱਚ ਜਾ ਰਹੇ ਆ ਕੁਝ ਕੋਈ ਦੋ ਤਿੰਨ ਟਰਾਲੀਆਂ ਸਾਡੇ ਵੀ ਨਗਰ ਦੇ ਵਿੱਚੋਂ ਚਲੀਆਂ ਵੀ ਗਈਆਂ ਨੇ ਤੇ ਬਾਕੀ ਆ ਚਾਰ ਪੰਜ ਟਰਾਲੀਆਂ ਅਸੀਂ ਨਾਲ ਮੋਟਰਸਾਈਕਲ ਲੈ ਕੇ ਤੇ ਆਪਾਂ ਵੱਡੇ ਕਾਫਲੇ ਦੇ ਨਾਲ ਪਹੁੰਚ ਰਹੇ ਆ ਕੀ ਕਹਿ ਰਹੇ ਜੰਨੇ ਹੋ ਜਿਹੜੀ ਕਿੰਨੀ ਕਿ ਜਤਨ ਦਾ ਜਤਨ ਗਏ ਵੇਖੋ ਜੀ ਜਿੱਦਾਂ ਪਹਿਲੀਆਂ ਸਰਕਾਰਾਂ ਦੇ ਅਸੀਂ ਵੀ ਪਹਿਲੀਆਂ ਸਰਕਾਰਾਂ ਦੇ ਵਿੱਚ ਹੀ ਰਹੇ ਆ ਸਾਰਿਆਂ ਨੇ ਪਹਿਲੀਆਂ ਸਰਕਾਰਾਂ ਦਾ ਜੋ ਕੰਮ ਕਾਜ ਉਹ ਵੇਖਿਆ ਤੇ ਜੋ ਸ਼ੈਰੀ ਕਲਸੀ ਸਾਨੂੰ ਉਮੀਦਵਾਰ ਦਿੱਤੇ ਆ ਇੱਕ ਨੌਜਵਾਨ ਉਮੀਦਵਾਰ ਆ ਸਾਡਾ ਲੋਕਲ ਉਮੀਦਵਾਰ ਆ ਬੜੇ ਮਿੱਠਰੇ ਸੁਭਾਅ ਦਾ ਬਹੁਤ ਵਧੀਆ ਇੱਕ ਨਾਈਸ ਪਰਸਨ ਆਪਣਾ ਲੀਡਰ ਆ ਤੁਸੀਂ ਵੇਖ ਸਕਦੇ ਹੋ ਵੀ 2 ਸਾਲ ਦੇ ਵਿੱਚ ਜਿੱਦਾਂ ਉਹਨਾਂ ਨੇ ਬਟਾਲੇ ਦੇ ਵਿੱਚ ਜਿਹੜੀਆਂ ਵਿਕਾਸ ਵਾਲੀਆਂ ਹਨੇਰੀਆਂ ਲੈਣਦੀਆਂ ਨੇ ਮੰਨ ਲਓ ਜੇ ਜੇ ਤੁਸੀਂ ਸੜਕਾਂ ਦੀ ਗੱਲ ਕਰੋ ਤੁਸੀਂ ਜਿਹੜੇ ਚੌਂਕ ਬਣ ਰਹੇ ਆ ਜਿਵੇਂ ਉਹ ਵੱਡਾ ਕੰਪਲੈਕਸ ਬਣਾ ਰਹੇ ਆ ਜਿਹਦੇ ਵਿੱਚ ਤਹਿਸੀਲ ਕੰਪਲੈਕਸ ਬਣ ਜਾ ਰਿਹਾ 1100 ਕੁਝ ਕਰੋੜ ਦੀ ਲਾਗਤ ਦੇ ਨਾਲ ਹੋਰ ਵੀ ਜਿਹੜੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੇ ਸੋ ਬਟਾਲੇ ਦੇ ਵਿੱਚ ਜਿਹੜੇ ਆਪਣਾ ਬਟਾਲਾ ਪੂਰਾ ਹਲਕਾ ਜਿਹੜਾ ਉਹ ਤੇ ਬਿਲਕੁਲ ਪੱਬਾ ਪਹਾੜ ਜਿਹੜਾ ਪਹਿਲਾਂ ਹੀ ਕਲਸੀ ਸਾਹਿਬ ਦੇ ਨਾਲ ਹੋਇਆ ਸੀ ਤੇ ਉਸੇ ਕਾਰਗੁਜ਼ਾਰੀ ਨੂੰ ਵੇਖਦੇ ਹੋਏ ਲੋਕ ਸਭਾ ਗਰਦਾਸਪੁਰ ਦੀ ਸੀਟ ਜਿਹੜੀ ਹੈ ਵੱਡੇ ਮਾਰਜਿਨ ਨਾਲ ਜਿੱਤ ਕੇ ਤੇ ਪਾਰਟੀ ਦੀ ਝੋਲੀ ਚ ਪਾਵਾਂਗੇ ਪਹਿਲੀਆਂ ਸਰਕਾਰਾਂ ਨਾਲ ਇਸ ਕਾਰਗੁਜ਼ਾਰੀ ਨਾਲ ਫਰਕ ਪਾਉਂਦੇ ਜਿੱਤਾਂ ਦੇਖੋ ਜੀ ਪਹਿਲੀਆਂ ਸਰਕਾਰਾਂ ਪਹਿਲੀਆਂ ਸਰਕਾਰਾਂ ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ ਇਲੈਕਸ਼ਨ ਤੋਂ 2-4 ਮਹੀਨੇ ਪਹਿਲਾਂ ਆ ਕੇ ਤੇ ਲੋਕਾਂ ਨੂੰ ਵਾਅਦੇ ਕਰਕੇ ਤੇ ਜ਼ਖਮਾਂ ਦੇ ਉੱਤੇ ਮਲਮ ਲਾ ਕੇ ਲੋਕਾਂ ਕੋ ਫੇਰ ਵੋਟਾਂ ਬਰਗਲਾ ਕੇ ਤੇ ਲੈ ਕੇ ਚਲੇ ਜਾਂਦੇ ਸੀ ਹੁਣ ਜਿਹੜਾ ਉਹ ਉਹ ਜਿਹੜਾ ਸਿਆਸਤ ਦਾ ਜਿਹੜਾ ਯੁੱਗ ਬਦਲ ਚੁੱਕਾ ਹੁਣ ਉਸੇ ਬੰਦੇ ਨੂੰ ਪਬਲਿਕ ਵੋਟ ਪਾਏਗੀ ਜਿਹੜਾ ਬੰਦਾ ਲੋਕ ਹਿੱਤਾਂ ਦੀ ਰਾਖੀ ਕਰੇਗਾ ਜਿਹੜਾ ਪਬਲਿਕ ਦੇ ਲਈ ਵਿਕਾਸ ਵਿਕਾਸ ਕਰਾਏਗਾ ਔਰ ਜਿਹੜਾ ਪਬਲਿਕ ਦੇ ਹਿੱਤ ਦੇ ਵਿੱਚ ਚੱਲੇਗਾ ਉਸੇ ਲੀਡਰ ਦੀ ਜਿਹੜੀ ਮਤਲਬ ਹੁਣ ਜਿਹੜੀ ਪਬਲਿਕ ਜਿਹੜੀ ਸਪੋਰਟ ਕਰੇਗੀ ਉਹ ਪਹਿਲੀਆਂ ਗੱਲਾਂ ਗਈਆਂ ਵੀ 2 ਮਹੀਨੇ ਆਏ ਜਿਵੇਂ ਪਿਛਲੀ ਾਰ ਸਨੀ ਦਿਓਲ ਨੂੰ ਲੈ ਕੇ ਆਏ ਸਨੀ ਦਿਓਲ ਆਜੇ 5-4 ਦਿਨ ਲੋਕੀ ਬਾਂਬੇ ਤੋਂ ਹੀਰੋ ਆ ਗਿਆ ਹੀਰੋ ਆ ਗਿਆ ਤੁਸੀਂ ਆਪ ਤੁਸੀਂ ਆਪ ਦੱਸ ਸਕਦੇ ਜੇ ਤੁਸੀਂ ਸਿਆਣੇ ਜਰਨਲਿਸਟ ਜੇ ਵੀ ਤੁਸੀਂ ਦੇਖਿਆ ਸਨੀ देओल ਨੂੰ ਇਲੈਕਸ਼ਨ ਤੋਂ ਬਾਅਦ ਵਿੱਚ ਆਪਣੇ ਹਲਕੇ ਦੇ ਵਿੱਚ ਇੱਕ ਕਿਤੇ ਏਟ ਵੀ ਲਾਈ ਹੋਏ ਉਹਨੇ ਸੋ ਆਪਾਂ ਤੁਹਾਡੇ ਮਾਧਿਅਮ ਰਾਹੀਂ ਸੰਗਤ ਨੂੰ ਸੁਚੇਤ ਕਰਨੀ ਚਾਹੁੰਦੇ ਆ ਕਿ ਅਸੀਂ ਬੜੀ ਵਾਰ ਥੱਗੀ ਮਰਵਾ ਲਈ ਬਹੁਤ ਵਾਰ ਅਸੀਂ ਮੂਰਖ ਬਣ ਲਿਆ ਕਿਤੇ ਹੁਣ ਸਾਡਾ ਉਹ ਲਿਸਟ 'ਚ ਉਹਨਾਂ ਨਾਂ ਅਜੇ ਵੀ ਯਾਰ ਗਰਦਾਸਪੁਰੀਆਂ ਨੂੰ ਤੇ ਜਿੱਦਾਂ ਮਰਜ਼ੀ ਆਪਾਂ ਝੂਠੇ ਸੱਚੇ ਵਾਅਦੇ ਕਰਕੇ ਵੋਟਾਂ ਲੈ ਕੇ ਗਾਂਹ ਜਾਂਦੇ ਆ ਤੁਸੀਂ ਸ਼ੈਰੀ ਕਲਸੀ ਇੱਕ ਨੌਜਵਾਨ ਲੀਡਰ ਆ ਇੱਕ ਜੰਗ ਲੀਡਰ ਆ ਇੱਕ ਉਹਦੇ ਵਿੱਚ ਕੰਮ ਕਰਨ ਦੀ ਜਿਹੜੀ ਇਹ ਉਹਦੇ ਵਿੱਚ ਮੈਂ ਵੇਖੀ ਹੈ ਭਾਵਨਾ ਹੈ ਸਿਰ 6 ਵਜੇ ਤੋਂ ਲੈ ਕੇ ਰਾਤ 2-2 ਵਜੇ ਤੱਕ ਜਿਹੜਾ ਪਬਲਿਕ ਨੂੰ ਮਿਲਦਾ ਸਾਡੇ ਵਿੱਚੋਂ ਨਿਕਲਿਆ ਸਾਡਾ ਭਰਾ ਹੈ ਇੱਕ ਆਮ ਲੀਡਰ ਹੈ ਇੱਕ ਆਮ ਲੋਕਾਂ ਦੀ ਜਿਹੜੀ ਆਵਾਜ਼ ਬਣ ਕੇ ਜਿਵੇਂ ਵਿਧਾਨ ਸਭਾ ਦੇ ਵਿੱਚ ਉਹ ਗੂੰਜ ਰਿਹਾ ਏਵੇਂ ਹੀ ਤੁਹਾਡੀ ਜਿਹੜੀ ਹੱਕਾਂ ਦੀ ਰਾਖੀ ਲੋਕ ਸਭਾ ਦੇ ਵਿੱਚ ਕਰੇ